ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਜ਼ਰੂਰ ਬਟਨ ਨੱਪ ਦਿਓ, ਕਿਉਂਕਿ ਤੁਹਾਡੇ ਤੱਕ ਸਾਡੀ ਹਰ ਇੱਕ ਵੀਡੀਓ ਪਹਿਲਾਂ ਪਹੁੰਚੇ। ਲਾਈਕ ਕਰਨਾ ਨਾ ਭੁੱਲਿਆ ਕਰੋ। ਬਸ ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ, ਲਾਈਕ ਜ਼ਰੂਰ ਕਰ ਦਿਆ ਕਰੋ। ਦੇਖੋ, ਜਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੁੰਦੀ ਆ, ਜਿਹੜੇ ਧਰਮ ਤੁਸੀਂ ਮੰਨਦੇ ਹੋ, ਉਸ ਧਰਮ ਦਾ ਜੈਕਾਰਾ ਜ਼ਰੂਰ ਲਾ ਦਿਆ ਕਰੋ। ਕਿ ਇਹ ਜਿਹੜੀ ਆਪਾਂ ਟੋਟਕੇ ਪਾਉਂਦੇ ਆ, ਇਹ ਸਿਰਫ ਫਾਇਦਾ ਕਰਨ ਲਈ ਪਾਉਂਦੇ ਆ। ਕੋਈ ਆਪਾਂ ਇਹ ਨਹੀਂ ਹੈਗਾ ਬਈ ਆਪਾਂ ਕਹਿੰਦੇ ਸਾਰੀ ਦੁਨੀਆ ਦਾ ਭਲਾ ਹੋਵੇ, ਸਾਰੀ ਦੁਨੀਆ ਕੋਈ ਬਿਮਾਰ ਬਿਮਾਰੀ ਤੋਂ ਪੀੜਤ ਆ ਉਹਦਾ ਵੀ ਭਲਾ ਹੋਵੇ, ਕੋਈ ਪੈਸੇ ਤੋਂ ਪਰੇਸ਼ਾਨ ਆ ਉਹਦਾ ਵੀ ਭਲਾ ਹੋਵੇ, ਕਿਸੇ ਦੇ ਬੱਚੇ ਦੀ ਸ਼ਾਦੀ ਨਹੀਂ ਹੋ ਰਹੀ ਉਹਦਾ ਵੀ ਭਲਾ ਹੋਵੇ, ਕਿਸੇ ਵੀ ਪ੍ਰਕਾਰ ਬੰਨਿਓ ਕੋਈ ਬੰਦਾ ਪਰੇਸ਼ਾਨ ਆ, ਸਭ ਆਪਾਂ ਕਹਿੰਦੇ ਸਭ ਦਾ ਭਲਾ ਹੋਵੇ। ਹਰ ਇੱਕ ਇਨਸਾਨ, ਹਰ ਇੱਕ ਬੰਦਾ ਪਰੇਸ਼ਾਨ ਆ। ਦੇਖੋ, ਅੱਜ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਣ ਲੱਗੀ ਹਾਂ। ਪਹਿਲਾਂ ਤਾਂ ਆਪਦੇ ਘਰੇ ਮਾਂ ਲਕਸ਼ਮੀ ਦੀ ਪ੍ਰਤਿਮਾ ਰੱਖ ਲਓ ਲਿਆ ਕੇ, ਉਹਦੀ ਡੇਲੀ ਪੂਜਾ ਕਰਨੀ ਸ਼ੁਰੂ ਕਰ ਦਿਓ। ਦੇਖੋ, ਇਹ ਪਤਾ ਫਿਰ ਤੁਸੀਂ ਕਹੋਗੇ ਜੀ ਇਹ ਤਾਂ ਹਿੰਦੂਆਂ ਦੀ ਆ। ਜੇ ਇਹ ਹਿੰਦੂਆਂ ਦੀ ਆ, ਫਿਰ ਸਿੱਖ ਕੀ ਗੱਲ ਪੈਸੇ ਨਹੀਂ ਵਰਤਦੇ ਹੈ? ਲਕਸ਼ਮੀ ਵਰਤਦੇ ਨਹੀਂ ਗੇ? ਸਭ ਤੋਂ ਜ਼ਿਆਦਾ ਲਕਸ਼ਮੀ ਤਾਂ ਹਰ ਇੱਕ ਨੂੰ ਜ਼ਰੂਰਤ ਆ ਨਾ, ਇਹ ਨਹੀਂ ਹੈ ਵੀ ਕਿਸੇ ਇੱਕ ਨੂੰ ਆ। ਨਾਲ ਦੇਵੀ ਦੇਵਤੇ ਕਿਸੇ ਦੇ ਇੱਕ ਦੇ ਨਹੀਂ ਹੁੰਦੇ। ਇਹ ਹਿੰਦੂਆਂ ਦੇ ਨਹੀਂ ਖਰੀਦੇ ਹੋਏ ਹੈਗੇ ਵੀ ਹਿੰਦੂ ਹੀ ਵਰਤ ਸਕਦੇ ਨੇ, ਹਿੰਦੂ ਹੀ ਲਿਜਾ ਸਕਦੇ ਨੇ। ਜਾਂ ਜੇ ਇਹ ਦੇਖੋ, ਕੋਈ ਵੀ ਧਰਮ ਦੀ ਫੋਟੋ ਰਹਿ ਕੇ ਲਾਈ ਬੈਠਾ। ਕਈਆਂ ਦੇ ਮੈਂ ਦੇਖਿਆ ਸਿੱਖ ਮਤਲਬ ਪੀਰਾਂ ਦੀ ਫੋਟੋ ਲੱਗੀ ਦੇਖੀ ਆ ਮੈਂ। ਦੇਖੋ, ਲੋਕੀ ਪੀਰਾਂ ਦੀ, ਉਹ ਪੀਰ ਕੀ ਆ? ਉਹ ਵੀ ਇੱਕ ਉਹਨੇ ਪਰਮਾਤਮਾ ਨੂੰ ਯਾਦ ਕੀਤਾ, ਉਹਨੇ ਪਰਮਾਤਮਾ ਨੂੰ ਮੰਨਿਆ ਤਾਂ ਉਹ ਪੀਰ ਬਣਿਆ ਨਾ। ਅਗਲਾ ਕਹਿੰਦਾ ਮੁਸਲਮਾਨ, ਮੁਸਲਮਾਨ ਉਹ ਆ ਜਿਹਦਾ ਇਮਾਨ ਪੱਕਾ। ਖਾਲਸਾ, ਖਾਲਸਾ ਦਾ ਮਤਲਬ ਇਹੀ ਹੈ ਵੀ ਉਹ ਖਾਸ ਨਿਖਾਲਸ ਹੋਣਾ ਚਾਹੀਦਾ, ਬਿਲਕੁਲ ਖਾਲਸ। ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕੁਆਲਿਟੀਆਂ ਤਾਂ ਹੁਣ ਡੁਪਲੀਕੇਟ ਜ਼ਿਆਦਾ ਨੇ, ਰੀਅਲ ਘੱਟ ਮਿਲਦੀਆਂ ਨੇ। ਕੋਈ ਵੀ ਆ, ਉਹਦੇ ਵਿੱਚ ਕੋਈ ਨਾ ਕੋਈ ਉਹਦਾ ਨਾਂ ਤਾਂ ਰੱਖਿਆ, ਉਹ ਜਿਹਾ ਹੋਣਾ ਚਾਹੀਦਾ ਇਨਸਾਨ। ਪਹਿਰਾਵੇ ਦਾ ਕੋਈ ਮਤਲਬ ਨਹੀਂ ਹੈ। ਕੱਪੜੇ ਭਾਵੇਂ ਰੀਠੇ ਰੰਗਾਂ ਰੀਠੇ ਰੰਗ ਕੇ ਪਾ ਲਓ, ਭਾਵੇਂ ਕੇਸਰ ਦੇ ਫੁੱਲ ਨਾਲ ਰੰਗ ਕੇ ਪਾ ਲਓ, ਭਾਵੇਂ ਕੇਸੂ ਦੇ ਫੁੱਲ ਨਾਲ ਰੰਗ ਕੇ ਪਾ ਲਓ, ਕੋਈ ਮਤਲਬ ਨਹੀਂ ਹੈਗਾ ਹੈ। ਪਰ ਸਾਡਾ ਜਿਹੜਾ ਹਿਰਦਾ ਉਹ ਸ਼ੁੱਧ ਹੋਣਾ ਚਾਹੀਦਾ ਹੈ ਕਿ ਨਹੀਂ? ਉਹਦੇ ਵਿੱਚ ਉਹਦੇ ਵਿੱਚ ਵਾਰ-ਵਾਰ ਨਿਗਾਹ ਮਾਰੋ ਵੀ ਕਿਤੇ ਜ਼ਹਿਰ ਤਾਂ ਨਹੀਂ ਪਈ। ਅਗਰ ਜ਼ਹਿਰ ਪਈ ਆ ਤਾਂ ਸਾਡਾ ਹਿਰਦਾ ਸਮਝ ਲਓ ਸ਼ੁੱਧ ਨਹੀਂ ਹੈਗਾ। ਇਹ ਤੁਹਾਨੂੰ ਮੈਂ ਇੱਕ ਤਰੀਕਾ ਦੱਸ ਦਿੰਦੀ ਹਾਂ। ਇੱਥੇ ਇੱਕ ਜ਼ਹਿਰ ਆ, ਜਦੋਂ ਤੁਸੀਂ ਅੰਦਰ ਨੂੰ ਝਾਕੋਗੇ ਤੁਹਾਨੂੰ ਕੁਛ, ਜੇ ਤਾਂ ਕਿਸੇ ਪ੍ਰਤੀ ਨਫ਼ਰਤ ਆ ਰਹੀ ਹੈ ਤਾਂ ਸਮਝ ਲਓ ਜ਼ਹਿਰ ਆ ਤੁਹਾਡੇ ਹਿਰਦੇ ਵਿੱਚ। ਅਗਰ ਤੁਹਾਡੇ ਪ੍ਰ ਹਿਰਦੇ 'ਚੋਂ ਕਿਸੇ ਵੀ ਪ੍ਰਤੀ ਨਫ਼ਰਤ ਨਹੀਂ ਆ ਰਹੀ, ਕਿਸੇ ਵੀ ਪ੍ਰਤੀ, ਚਾਹੇ ਤੁਹਾਡਾ ਦੁਸ਼ਮਣ ਉੱਥੋਂ ਖਤਮ ਹੋ ਗਈ ਆ ਉਹਦੇ ਲਈ ਨਫ਼ਰਤ, ਫਿਰ ਸਮਝ ਲਓ ਵੀ ਤੁਹਾਡਾ ਜਿਹੜਾ ਹਿਰਦਾ ਸ਼ੀਸ਼ੇ ਵਰਗਾ ਸ਼ੁੱਧ ਹੋ ਗਿਆ।
ਨਫ਼ਰਤ ਉਨਾ ਚਿਰ ਆਊਗੀ ਜਿੰਨ ਚਿਰ ਇੱਥੇ ਜ਼ਹਿਰ ਭਰੀ ਹੋਈ ਆ। ਜਦੋਂ ਇੱਥੋਂ ਜ਼ਹਿਰ ਖਤਮ ਹੋ ਗਈ ਤਾਂ ਨਫ਼ਰਤ ਖਤਮ ਹੋ ਗਈ, ਆਪਣੇ ਆਪ ਈਰਖਾ ਖਤਮ ਹੋ ਗਈ, ਕੋਈ ਦੁਸ਼ਮਣ ਨਹੀਂ ਰਿਹਾ, ਸਭ ਮਿੱਤਰ ਨਜ਼ਰ ਆਉਣ ਲੱਗ ਜਾਂਦੇ ਨੇ, ਹੈ ਕਿ ਨਹੀਂ? ਅੱਛਾ ਚਲੋ ਹੁਣ ਆਪਾਂ ਕੀਮਤੀ ਗੱਲ ਕਰਦੇ ਹਾਂ, ਇੱਕ ਤਾਂ ਚਾਹੇ ਜਿੰਨੀ ਮਰਜ਼ੀ ਗੱਲ ਲੰਬੀ ਲੈ ਜਾਓ। ਦੇਖੋ ਤੁਸੀਂ ਪਹਿਲਾਂ ਤਾਂ ਪ੍ਰਤਿਮਾ ਦੀ, ਲੱਛਮੀ ਮਾਂ ਦੀ ਜਿਹੜੀ ਹੈਗੀ ਆ ਮੂਰਤੀ ਘਰੇ ਰੱਖ ਲਓ। ਅਗਰ ਭਾਈ ਤੁਸੀਂ ਨਹੀਂ ਰੱਖ ਸਕਦੇ ਤਾਂ ਫਿਰ ਮੈਂ ਤਾਂ ਹੁਣ ਕੁਛ ਨਹੀਂ ਕਰ ਸਕਦੀ। ਮੈਂ ਜਿਹੜੀ ਵਿਧੀ ਦੱਸ ਰਹੀ ਹਾਂ ਮੈਂ ਤੁਹਾਨੂੰ ਵਿਧੀ ਤਾਂ ਨਾਲ ਤਾਂ ਤੁਹਾਨੂੰ ਮਾਂ ਲੱਛਮੀ ਦੀ ਪ੍ਰਤਿਮਾ ਘਰੇ ਰੱਖਣੀ ਪਊਗੀ। ਤੁਸੀਂ ਪਹਿਲਾਂ ਤਾਂ ਕੀ ਕਰਨਾ, ਮਾਂ ਲੱਛਮੀ ਦੇ ਕੇਸਰ ਦਾ ਟਿੱਕਾ ਲਾਉਣਾ ਸ਼ੁਰੂ ਕਰ ਦਿਓ। ਸਵੇਰੇ ਉੱਠੋ, ਨਹਾਓ ਧੋਓ, ਪਾਠ ਜਿਹੜਾ ਮਰਜ਼ੀ ਕਰੋ, ਪਰ ਮਾਂ ਲੱਛਮੀ ਦੀ, ਜੇ ਤੁਹਾਨੂੰ ਮਾਂ ਲੱਛਮੀ ਦੀ ਜ਼ਰੂਰਤ ਆ, ਅਗਰ ਜ਼ਰੂਰਤ ਨਹੀਂ ਬੇਸ਼ੱਕ ਜੀ ਨਾ ਕਰੋ। ਇਹ ਵੀ ਗੱਲ ਦਾਅਵੇ ਨਾਲ, ਤੁਹਾਨੂੰ ਲੋੜ ਨਹੀਂ ਬੇਸ਼ੱਕ ਜੀ ਮਾਂ ਲੱਛਮੀ ਦੀ ਪੂਜਾ ਨਾ ਕਰੋ, ਮੈਂ ਨਹੀਂ ਕਹਿੰਦੀ ਤੁਸੀਂ ਕਰੋ। ਜਿਹੜੀ ਲੱਛਮੀ ਆ, ਜਿਹੜਾ ਧਨ ਆ, ਇਹ ਚੱਲ ਆ, ਮਾਂ ਜਿਹੜੀ ਲੱਛਮੀ ਇਹ ਚੱਲ ਆ, ਟਿਕਦੀ ਨਹੀਂ ਹੈਗੀ ਕਿਸੇ ਦੇ ਘਰੇ, ਚਾਹੇ ਇਹਨੂੰ ਕੋਈ ਲੱਖ ਸੰਗਲ ਪਾ ਲਵੇ, ਇਹ ਟਿਕੂਗੀ ਨਹੀਂ ਕਦੇ ਵੀ। ਦੇਖਿਆ ਸੀ ਜਿਹੜੇ ਤਾਹਾਂ ਚੜ੍ਹੇ ਸੀ ਉਹ ਨੀਚੇ, ਜਿਹੜੇ ਨੀਚੇ ਸੀ ਉਹ ਤਾਹਾਂ। ਲੱਛਮੀ ਦਾ ਕੰਮ ਆ ਇਹ। ਡੋਲ ਖੂਹ 'ਚ ਜਾਂਦਾ ਖਾਲੀ, ਉੱਪਰ ਆਉਂਦਾ ਪਾਣੀ ਲੈ ਕੇ ਆਉਂਦਾ। ਖੂਹ 'ਚ ਗਿਆ ਡੋਲ ਖਾਲੀ, ਜਦੋਂ ਖੂਹ 'ਚੋਂ ਵਾਪਸ ਖਿੱਚਦਾ ਤਾਂ ਪਾਣੀ ਲੈ ਕੇ ਉੱਤੇ ਆਉਂਦਾ। ਇਹ ਗੱਲ ਮੰਨਣੀ ਪਊ। ਅਗਰ ਤੁਸੀਂ ਲੱਛਮੀ ਦੀ ਰੋਜ਼ ਡੇਲੀ ਪੂਜਾ ਕਰੋਗੇ, ਡੇਲੀ ਖੂਹ 'ਚ ਪਾਣੀ ਡੋਲ ਸੁੱਟੋਗੇ ਤੇ ਪਾਣੀ ਬਾਹਰ ਕੱਢੋਗੇ, ਤਾਂ ਲੱਛਮੀ ਤੁਹਾਡੇ ਜੁਗੋ ਜੁਗੋ ਤੱਕ ਤੁਹਾਡੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੂਗੀ। ਅੱਗੇ ਨੂੰਹ ਨੂੰ ਕਹੋ, ਨੂੰਹ ਆਪਦੀ ਨੂੰਹ ਨੂੰ ਕਹੂਗੀ, ਠੀਕ ਨਹੀਂ? ਤੁਸੀਂ ਕੀ ਕਰਨਾ, ਮਾਂ ਲੱਛਮੀ ਦਾ ਕੋਈ ਵੀ ਜੰਤਰ ਮੰਤਰ, ਕੋਈ ਵੀ ਤੁਸੀਂ ਟੇਪ ਰਿਕਾਰਡ ਦੇ ਵਿੱਚ, ਕੋਈ ਵੀ ਤੁਸੀਂ ਮੋਬਾਇਲ ਦੇ ਵਿੱਚ ਪੰਦਰਾਂ ਵੀਹ ਮਿੰਟ ਲੱਛਮੀ ਜਾਪ ਲਾ ਦਿਓ। ਕੋਈ ਵੀ ਹੋਊਗਾ ਜਾਪ ਕੱਢ ਲਿਓ, ਅੱਜ ਕੱਲ੍ਹ ਤਾਂ ਸਰਚ ਮਾਰ ਕੇ ਹਰ ਇੱਕ ਚੀਜ਼ ਕੱਢ ਲੈਂਦੇ ਨੇ। ਅਗਰ ਤੁਹਾਡੇ ਕੋਲ, ਹਿੰਦੂਆਂ ਕੋਲ ਤਾਂ ਵੈਸੇ ਹੁੰਦਾ ਹੀ ਹੈ ਮਾਂ ਲੱਛਮੀ ਦਾ ਜਾਪ, ਉਹ ਉਹਨਾਂ ਉਹਨਾਂ ਕੋਲ ਤਾਂ ਉਹਦਾ ਇਹ ਕੰਮ ਕਰਦੇ ਨੇ ਵੀ ਉਹ ਤਾਂ ਹੀ ਆਪਣੀ ਜਿਹੜੇ ਲਾਣੇ ਨਾਲੋਂ ਸੁਖੀ ਨੇ। ਮੈਂ ਫਿਰ ਵੀ ਕਹਿੰਦੀ ਆਪਣੇ ਲਾਣੇ ਨੂੰ ਸੁਖੀ, ਸੁੱਖ ਦੀ ਰੋਟੀ ਖਾਂਦੇ ਨੇ ਉਹ ਲੋਕ, ਹੈ ਕਿ ਨਹੀਂ? ਉਹਨਾਂ ਸਿਰ ਇੰਨਾ ਕਰਜ਼ਾ ਨਹੀਂ ਹੁੰਦਾ, ਕੀ ਕਹਿਣਾ ਜੇ ਉਹ ਸੌ ਬੰਦਾ ਇਕੱਠਾ ਕਰ, ਸੌ 'ਚੋਂ ਪੰਜ ਸੱਤ ਦੇ ਸਿਰ ਕਰਜ਼ਾ ਹੋਊਗਾ, ਚਾਹੇ ਉਹ ਨੂਣ ਧਰ ਕੇ ਰੋਟੀ ਖਾ ਲੈਣ, ਕਰਜ਼ਾ ਨਹੀਂ ਚੜ੍ਹਾਉਂਦੇ। ਇੱਕ ਸਾਡੇ ਵਾਲਾ ਲਾਣਾ ਠਾਹ ਗੂਠਾ ਲਾ ਕੇ ਕਰਜ਼ਾ, ਬਸ ਇੱਥੋਂ ਹੀ ਅਸੀਂ ਮਰਦੇ ਹਾਂ। ਹੁਣ ਗੱਲ ਤੁਹਾਨੂੰ ਮੈਂ ਕਰਨ ਲੱਗੀ, ਲਾਣਾ ਚਾਹੇ ਕੋਈ ਵੀ ਆ, ਹੈ ਕਿ ਨਹੀਂ? ਅੱਜ ਕੱਲ੍ਹ ਤਾਂ ਸਾਰੇ ਹੀ ਪਰੇਸ਼ਾਨ ਨੇ ਵੈਸੇ ਤਾਂ, ਕਿਉਂ ਜ਼ਿਆਦਾ ਲੋਕਡਾਊਨ ਹੋਇਆ ਨਾ, ਸਭ ਦੇ ਲੱਕ ਟੁੱਟ ਗਏ ਨੇ, ਵੱਡਿਆਂ ਵੱਡਿਆਂ ਦੇ ਟੁੱਟ ਗਏ ਨੇ, ਗੱਲ ਮੰਨਣੀ ਪਊ। ਹੁਣ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਜਿਹੜੀ ਪ੍ਰਤਿਮਾ ਤੁਸੀਂ ਲਿਆਂਦੀ ਹੈ ਘਰੇ, ਉਹ ਇਸ਼ਨਾਨ ਛਿੱਟਾ ਦੇ ਦਿਓ ਜਲ ਦਾ, ਕਿਸੇ ਵੀ ਜਲ ਦਾ ਦੇ ਦਿਓ, ਫਿਲਟਰ ਵਾਲਾ ਜਲ ਪਾਓ ਕੋਲੀ 'ਚ, ਉਹਦਾ ਛਿੱਟਾ ਦੇ ਦਿਓ ਥੋੜ੍ਹਾ ਜਿਹਾ। ਉਸ ਤੋਂ ਬਾਅਦ ਉਹਨੂੰ ਤਿਲਕ ਕਰੋ। ਤਿਲਕ ਕਰਨ ਤੋਂ ਬਾਅਦ ਜਿਹੜਾ ਦੀਵਾ ਲਾਉਣਾ, ਜੋਤ ਲਾਉਣੀ ਹੈ, ਦੀਵਾ ਕੁਛ ਵੀ, ਥਾਲੀ ਰੱਖੋ ਇੱਕ, ਥਾਲੀ ਦੇ ਵਿੱਚ ਪੀਲੇ ਰੰਗ ਦਾ ਫੁੱਲ, ਥੋੜ੍ਹਾ ਜਿਹਾ ਪੀਲਾ ਪ੍ਰਸ਼ਾਦ ਕੋਈ ਵੀ ਹੋਵੇ, ਚਾਹੇ ਲੱਡੂਆਂ ਦਾ ਹੋਵੇ, ਚਾਹੇ ਕੁਛ ਵੀ, ਜੋ ਤੁਹਾਨੂੰ ਪੀਲਾ ਦੀਂਹਦਾ ਵਾ, ਥੋੜ੍ਹਾ ਜਿਹਾ ਪ੍ਰਸ਼ਾਦ। ਡੇਲੀ ਨਹੀਂ ਰੱਖ ਸਕਦੇ, ਬੁੱਧਵਾਰ ਵਾਲੇ ਦਿਨ ਜ਼ਰੂਰ ਇੱਕ ਪੀਲਾ ਫੁੱਲ ਅਤੇ ਥੋੜ੍ਹਾ ਜਿਹਾ ਮਿੱਠਾ ਪ੍ਰਸ਼ਾਦ। ਜੇ ਰੋਜ਼ ਰੱਖੋ ਤਾਂ ਵੀ ਹੈ, ਜੇ ਨਹੀਂ ਰੋਜ਼ ਰੱਖਣ ਦੀ ਹਿੰਮਤ ਤਾਂ ਤੁਸੀਂ ਹਫ਼ਤੇ 'ਚ ਇੱਕ ਦਿਨ ਬੁੱਧਵਾਰ ਨੂੰ ਜ਼ਰੂਰ ਰੱਖੋ। ਕੇਸਰ ਦਾ ਟਿੱਕਾ ਜ਼ਰੂਰ ਲਾਇਓ, ਮਾਂ ਲੱਛਮੀ ਦੇ ਕੇਸਰ ਦਾ ਟਿੱਕਾ ਜ਼ਰੂਰ ਲਾਓ। ਇੱਕ ਜਿਹੜੀ ਜੋਤ ਆ ਉਹ ਜ਼ਰੂਰ ਲਾਓ। ਜੋਤ ਦੇ ਵਿੱਚ ਚਾਰ ਚੀਜ਼ਾਂ ਪਾਉਣ ਲੱਗ ਜਾਓ, ਲੱਛਮੀ ਕਦੇ ਵੀ ਤੁਹਾਡੇ ਘਰੋਂ ਪੈਰ ਨਹੀਂ ਚੱਕੂਗੀ। ਨਹੀਂ ਤਾਂ ਅਚੱਲ ਆ, ਫਿਰ ਤੁਹਾਡੇ ਖੂਹ ਦੇ ਡੋਲ ਵਾਲਾ ਕੰਮ ਹੋ ਜੂ, ਖਾਲੀ ਡੋਲ ਖੂਹ ਦੇ ਵਿੱਚ ਪਾਇਆ ਤੇ ਭਰ ਕੇ ਉੱਤੇ ਹੈ। ਜੇ ਤੁਸੀਂ ਇਹ ਕੰਮ ਕਰੋਗੇ। ਪਹਿਲੇ ਨੰਬਰ 'ਤੇ ਚੌਲ, ਦੂਜੇ ਨੰਬਰ 'ਤੇ ਹਲਦੀ, ਤੀਜੇ ਨੰਬਰ 'ਤੇ ਕਾਲੀਆਂ ਮਿਰਚਾਂ, ਚੌਥੇ ਨੰਬਰ 'ਤੇ ਲੌਂਗ। ਚਾਰ ਚੀਜ਼ਾਂ ਪਾਉਣੀਆਂ ਨੇ, ਫੇਰ ਦੱਸਦੀ ਹਾਂ: ਚੌਲ, ਹਲਦੀ, ਕਾਲੀ ਮਿਰਚ, ਲੌਂਗ, ਚਾਰ ਚੀਜ਼ਾਂ। ਇਹ ਤੁਸੀਂ ਕਹੋਗੇ ਕਿੱਥੇ ਪਾਉਣੀਆਂ ਨੇ, ਫਿਰ ਇਹ ਨਾ ਹੁਣ ਮੈਨੂੰ ਪੁੱਛੀ ਮੈਂ ਕਿੰਨੀ, ਦੇਖੋ ਤੁਹਾਨੂੰ ਸ਼ਾਂਤੀ ਦੇ ਨਾਲ ਦੱਸਦੀ ਕਿੰਨੀ ਵਿਸਤਾਰ ਦੇ ਉਸ ਦੀਵੇ ਦੇ ਵਿੱਚ। ਉਹ ਤੋਂ ਬਾਅਦ ਦੀਵੇ ਨੂੰ ਜਗਾ ਦੇਣਾ। ਫੇਰ ਦੱਸਦੀ ਹਾਂ: ਹਲਦੀ, ਚੌਲ, ਕਾਲੀ ਮਿਰਚ, ਲੌਂਗ, ਫਿਰ ਉਸ ਦੀਵੇ ਨੂੰ ਜਗਾ ਦੇਣਾ। ਦੀਵਾ ਹੋ ਸਕੇ ਗਊ ਦੇ ਘਿਓ ਦਾ, ਸ਼ੁੱਧ ਮਿਲ ਜਾਂਦਾ ਗਊ ਦਾ ਘਿਓ, ਜੇ ਘਰੇ ਨਾ ਹੋਵੇ ਉਹ ਜਗਾਓਗੇ ਤਾਂ ਉਸ ਤੋਂ ਬੈਟਰ। ਇੰਨਾ ਕੁ ਕੰਮ ਤਾਂ ਤੁਹਾਨੂੰ ਕਰਨਾ ਹੀ ਪਵੇਗਾ ਜੇ ਲੱਛਮੀ ਨੂੰ ਟਿਕਾ ਕੇ ਰੱਖਣਾ। ਜਿਹਦੇ ਘਰੇ ਅੱਜ ਲੱਛਮੀ ਹੈਗੀ ਆ, ਜਿਹਦੇ ਹੈ ਨਹੀਂ ਉਹਨੂੰ ਬੜਾ ਮੁਸ਼ਕਲ ਲੱਗੂਗਾ ਇਹ ਕੰਮ ਕਰਨਾ। ਇਹ ਗੱਲ ਮੈਂ ਦਾਅਵੇ ਨਾਲ ਕਹਿੰਦੀ ਹਾਂ। ਜੇ ਕਰ ਸਕਦੇ ਹੋ ਭਾਈ ਤਾਂ ਕਰ ਵੀ ਸਕੋ, ਕੋਈ ਗੱਲ ਨਹੀਂ, ਔਖੇ ਸੌਖੇ ਅੱਧਾ ਕਿੱਲੋ ਘਿਓ ਲੈ ਆਇਓ, ਪਾਈਆ ਲੈ ਆਇਓ, ਸੌ ਗ੍ਰਾਮ ਲੈ ਆਇਓ, ਜਿੰਨੀ ਕੁ ਹਿੰਮਤ ਆ। ਨਹੀਂ ਫਿਰ ਜਿਹੜਾ ਵੀ ਘਰ ਦਾ ਸ਼ੁੱਧ ਘਿਓ ਤੁਸੀਂ ਉਹਦੇ ਨਾਲ ਜੋਤ ਲਾਉਣੀ ਸ਼ੁਰੂ ਕਰ ਦਿਓ। ਜੇ ਮੁੱਲ ਦੁੱਧ ਲੈਂਦੇ ਹੋ ਤਾਂ ਉਹਦੇ ਵਿੱਚੋਂ ਵੀ ਤੁਹਾਡਾ ਥੋੜ੍ਹਾ ਜਿਹਾ ਹਫ਼ਤੇ 'ਚ ਘਿਓ ਬਣ ਜਾ ਕਰੂ, ਉਨੀ ਕੁ ਜੋਤ ਜ਼ਰੂਰ ਲਾਓ ਆਪਦੇ ਘਰ ਦੇ ਵਿੱਚ। ਮਾਂ ਲੱਛਮੀ ਜਿਹੜੀ ਇਹ ਟਿਕਣ ਲੱਗ ਜੂਗੀ। ਇਹਦਾ ਦੇਖੋ ਖੜ੍ਹਦੀ ਤਾਂ ਇਹ ਹੁੰਦੀ ਨਹੀਂ ਗੀ, ਆਪਾਂ ਮੂੰਹ 'ਤੇ ਕਹਿੰਦੇ ਖੜ੍ਹਦੀ ਨਹੀਂ, ਫਿਰ ਕਹਿੰਦੀ ਹਾਂ ਇਹ ਆਉਂਦੀ ਜਾਂਦੀ ਰਹਿੰਦੀ ਆ, ਕਦੇ ਇੱਧਰ ਨੂੰ ਕਦੇ ਇੱਧਰ ਨੂੰ, ਪਰ ਘਰੋਂ ਇਹ ਨਹੀਂ ਹੋਊ ਕਦੇ ਵੀ ਤੁਹਾਡੇ ਸਿਰ ਕਰਜ਼ਾ ਚੜੂ ਤੁਸੀਂ ਕਿਸੇ ਅੱਗੇ ਹੱਥ ਅੱਡੋਗੇ, ਟਿਕੀ ਰਹੂਗੀ। ਜੇ ਲੱਛਮੀ ਟਿਕਾਉਣੀ ਆ ਤਾਂ ਇਹ ਕੰਮ ਕਰਨਾ ਪਊਗਾ। ਅੱਛਾ ਜੀ, ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਅੱਗੇ ਸ਼ੇਅਰ ਕਰ ਦਿਆ ਕਰੋ, ਲਾਇਕ ਜ਼ਰੂਰ ਕਰਿਆ ਕਰੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਾ ਕਰੋ, ਇਹ ਗੱਲਾਂ ਜ਼ਰੂਰ ਕਰਿਆ ਕਰੋ।